ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ ਦੇਖ ਰਹੇ ਹੋ ਜਿਵੇਂ ਮੈਂ ਬਣਾਈ ਹੈ ਅੱਜ ਛੋਲਿਆਂ ਦੀ ਦਾਲ ਕੱਦੂ ਪਾ ਕੇ, ਕੱਦੂ ਤੇ ਛੋਲਿਆਂ ਦੀ ਦਾਲ। ਹਾਂਜੀ, ਇਹ ਦਾਲ ਬਹੁਤ ਹੀ ਟੇਸਟੀ ਬਣਦੀ ਹੈ, ਖਾਸ ਕਰਕੇ ਇਹ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਲੌਕੀ ਕੱਦੂ ਪਾਉਣ ਦੇ ਨਾਲ ਇਹਦਾ ਟੇਸਟ ਹੋਰ ਵੀ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਹੈ। ਕੱਦੂ ਪਾ ਕੇ ਇਹ ਦਾਲ ਬਹੁਤ ਹੀ ਹੈਲਥੀ ਬਣ ਜਾਂਦੀ ਹੈ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਆਪਾਂ ਕਰਦੇ ਹਾਂ ਫਿਰ ਰੈਸਪੀ ਸਟਾਰਟ। ਤੁਸੀਂ ਦੇਖੋ ਅਸੀਂ ਕਿੱਦਾਂ ਬਣਾਈ ਹੈ ਇਹ ਦਾਲ। ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਦਾਲ ਅਸੀਂ ਅੱਧਾ ਘੰਟਾ ਪਹਿਲਾਂ ਮੈਂ ਭਿਉਂ ਕੇ ਰੱਖਤੀ ਸੀ। ਭਿਉਂ ਕੇ ਚੰਗੀ ਤਰ੍ਹਾਂ ਇਹਦੇ ਵਿੱਚੋਂ ਸਾਰਾ ਜਿਹੜਾ ਪਾਣੀ ਸੀਗਾ ਉਹ ਕੱਢ ਕੇ ਇਹਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਰੱਖ ਲਿਆ ਗਾ। ਤੇ ਇੱਧਰ ਆਪਾਂ ਕੱਦੂ ਚੀਰ ਲਿਆ ਗਾ, ਇੱਕ ਛੋਟਾ ਜਿਹਾ ਕੱਦੂ, ਤੇ ਨਾਲ ਹੀ ਆਪਾਂ ਦੋ ਵੱਡੇ ਪਿਆਜ਼ ਚੀਰ ਲਏ ਨੇ ਤੇ ਹਰੀਆਂ ਮਿਰਚਾਂ ਲਈਆਂ ਨੇ ਆਪਾਂ ਥੋੜ੍ਹੀਆਂ ਜਿਹੀਆਂ, ਦੋ ਤਿੰਨ ਕਟਿੰਗ ਕਰ ਲਈ ਹੈ ਹਰੀਆਂ ਮਿਰਚਾਂ ਦੀ। ਹਰੀ ਮਿਰਚ ਅੱਜ ਕੱਲ੍ਹ ਜਿਹੜੀ ਆਉਂਦੀ ਉਹ ਬਹੁਤ ਹੀ ਜ਼ਿਆਦਾ ਵਧੀਆ ਆਉਂਦੀ ਹੈ, ਕੌੜੀ ਬਿਲਕੁਲ ਵੀ ਨਹੀਂ ਹੁੰਦੀ ਗੀ, ਤੇ ਇਸ ਕਰਕੇ ਆਪਾਂ ਟੇਸਟ ਅਨੁਸਾਰ ਵੱਧ ਘੱਟ ਪਾ ਸਕਦੇ ਹਾਂ। ਤੇ ਹੁਣ ਆਪਾਂ ਜਿਹੜੀ ਦਾਲ ਧੋ ਕੇ ਰੱਖੀ ਵੀ, ਦਾਲ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ ਤੇ ਉਸ ਤੋਂ ਨਾਲ ਹੀ ਆਪਾਂ ਕੱਦੂ ਹੈ ਜਿਹੜਾ ਕਟਿੰਗ ਕਰਕੇ ਰੱਖਿਆ ਹੋਇਆ ਉਹ ਵੀ ਨਾਲ ਦੀ ਨਾਲ ਹੀ ਪਾ ਦੇਣਾ। ਤੇ ਜਿਹੜੇ ਆਪਾਂ ਦੋ ਪਿਆਜ਼ ਕੱਟੇ ਹੋਏ ਹੈ, ਇਹ ਆਪਾਂ ਇਹ ਨਾਲ ਦੀ ਨਾਲ ਹੀ ਪਾ ਦਾਂਗੇ। ਇਹਦੇ ਨਾਲ ਕੀ ਦਾਲ ਦਾ ਟੇਸਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ। ਤੇ ਉਸ ਤੋਂ ਬਾਅਦ ਆਪਾਂ ਦੋ ਤਿੰਨ ਆਪਾਂ ਕੱਟੀਆਂ ਸੀ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਆਪਾਂ ਨਾਲ ਹੀ ਕੁੱਕਰ ਦੇ ਵਿੱਚ ਪਾ ਦੇਣਾ ਹੈਗਾ। ਇਸ ਦੇ ਨਾਲ ਟੇਸਟ ਜਿਹੜਾ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦਾ ਦਾਲ ਦਾ। ਤੇ ਉਸ ਤੋਂ ਬਾਅਦ ਆਪਾਂ ਦੋ ਤਿੰਨ ਗਲਾਸ ਹੈ ਜਿਹੜੇ ਪਾਣੀ ਦੇ ਇੱਕੋ ਵਾਰੀ ਦੇ ਵਿੱਚ ਹੀ ਇਕੱਠੇ ਆਪਾਂ ਪਾ ਦੇਣੇਗੇ। ਤੁਸੀਂ ਦਾਲ ਦੇ ਅਕੋਰਡਿੰਗ ਵੱਧ ਘੱਟ ਵੀ ਪਾਣੀ ਪਾ ਸਕਦੇ ਹੋ। ਜੇ ਆਪਣੀ ਜ਼ਿਆਦਾ ਦਾਲ ਹੈ ਤਾਂ ਆਪਾਂ ਜ਼ਿਆਦਾ ਪਾਣੀ ਪਾਵਾਂਗੇ, ਜੇ ਘੱਟ ਹੈ ਤਾਂ ਆਪਾਂ ਉਹ ਪਾਵਾਂਗੇ। ਇਸ ਕਰਕੇ ਆਪਾਂ ਦਾਲ ਦੇ ਅਕੋਰਡਿੰਗ ਹੀ ਪਾਣੀ ਪਾਉਣਾ। ਤੇ ਇੱਕ ਚਮਚਾ ਆਪਾਂ ਨਮਕ ਪਾਤਾ, ਨਾਲ ਹੀ ਆਪਾਂ ਪਾਤੀ ਹਲਦੀ ਇੱਕ ਚਮਚਾ। ਟੇਸਟ ਅਨੁਸਾਰ ਆਪਾਂ ਨਮਕ ਪਾਉਣਾ। ਤੇ ਮਿਰਚਾਂ ਆਪਾਂ ਹਰੀਆਂ ਪਾ ਹੀ ਦਿੱਤੀਆਂ ਸੀਗੀਆਂ। ਹੁਣ ਆਪਾਂ ਜਿਹੜਾ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ। ਦੋ ਤਿੰਨ ਵਿਸਲਾਂ ਆਉਣ ਤੱਕ ਆਪਾਂ ਇਸ ਦਾ ਇੰਤਜ਼ਾਰ ਕਰਾਂਗੇ। ਹਾਂਜੀ, ਦਾਲ ਦੀਆਂ ਦੋ ਤਿੰਨ ਵਿਸਲਾਂ ਆਉਣ ਤੋਂ ਬਾਅਦ ਆਪਾਂ ਚੈੱਕ ਕਰ ਲਿਆ, ਆਪਣਾ ਕੁੱਕਰ ਦਾ ਜਿਹੜਾ ਪ੍ਰੈਸ਼ਰ ਹੈ ਉਹ ਨਿਕਲ ਚੁੱਕਿਆ ਤੇ ਦਾਲ ਆਪਾਂ ਖੋਲ੍ਹ ਕੇ ਚੈੱਕ ਕਰੀ ਜਾਂਦੇ ਹਾਂ। ਦਾਲ ਹੈ ਦੇਖੋ ਬਿਲਕੁਲ ਘੁਲ ਚੁੱਕੀ ਹੈਗੀ, ਕੱਦੂ ਵੀ ਵਿੱਚ ਪਿਆ ਹੈਗਾ, ਉਸ ਤਰ੍ਹਾਂ ਹੀ ਦਿਖ ਰਿਹਾ ਹੈਗਾ ਜਿੱਦਾਂ ਆਪਾਂ ਪੀਸਿਸ ਪਾਏ ਸੀਗੇ। ਤੇ ਇਹ ਦਾਲ ਦੀ ਇਹ ਜ਼ਰੂਰੀ ਹੁੰਦੀ ਹੈ ਕਿ ਜਿਹੜਾ ਕੱਦੂ ਹੁੰਦਾ ਵਿੱਚ ਬਿਲਕੁਲ ਵੀ ਘੁਲਣਾ ਨਹੀਂ ਚਾਹੀਦਾ ਹੁੰਦਾ ਗਾ, ਆਪਾਂ ਨੂੰ ਦਿਖਾਈ ਦੇਣਾ ਚਾਹੀਦਾ ਵਿੱਚ ਵੀ ਹਾਂ ਆਪਾਂ ਛੋਲਿਆਂ ਦੀ ਦਾਲ ਦੇ ਵਿੱਚ ਜਿਹੜਾ ਕੀ ਹੈ ਕੱਦੂ ਪਾਇਆ ਤੇ ਉਹ ਆਪਣੇ ਵਿੱਚ ਦਾਲ ਦੇ ਚੰਗੀ ਤਰ੍ਹਾਂ ਨਹੀਂ ਘੁਲ। ਇਸ ਤਰ੍ਹਾਂ ਦਾਲ ਦੇ ਵਿੱਚ ਥੋੜ੍ਹਾ ਜਿਹਾ ਦਿਖਦਾ ਜਿਹਾ ਕੱਦੂ ਹੈ ਜਿਹੜਾ ਵਧੀਆ ਲੱਗਦਾ ਹੈਗਾ। ਹੁਣ ਆਪਾਂ ਪੈਨ ਦੇ ਵਿੱਚ ਘਿਓ ਪਾ ਲਿਆ ਤੇ ਦਾਲ ਨੂੰ ਆਪਾਂ ਫਰਾਈ ਕਰਨਾ ਹੈਗਾ। ਇਹ ਆਪਾਂ ਦੇਸੀ ਘੀ ਪਾਇਆ, ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ, ਡਾਲਡਾ ਜਾਂ ਕੁਛ ਵੀ ਰਿਫਾਈਂਡ। ਤੇ ਇੱਕ ਚਮਚਾ ਆਪਾਂ ਪਾਇਆ ਹੈਗਾ ਜੀਰਾ।
ਫਰਾਈ ਕਰ ਲਾਂਗੇ ਜੀਰੇ ਨੂੰ, ਹਲਕਾ ਜਿਹਾ ਭੁੰਨ ਲਾਂਗੇ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਾਂਗੇ। ਹਾਂਜੀ, ਹੁਣ ਆਪਾਂ ਪਾਵਾਂਗੇ ਜਿਹੜੀ ਲਸਣ ਆਪਾਂ ਕੱਟ ਕੇ ਰੱਖ ਛੱਡੀ ਸੀ, ਉਹ ਪਾ ਦੇਣੀ ਹੈ ਨਾਲ ਦੀ ਨਾਲ। ਇਹ ਵੀ ਆਪਾਂ ਹਲਕੀ ਜਿਹੀ ਭੁੰਨਾਂਗੇ, ਜ਼ਿਆਦਾ ਇਹ ਵੀ ਡਾਰਕ ਨਹੀਂ ਕਰਾਂਗੇ। ਨਾਲ ਹੀ ਆਪਾਂ ਜਿਹੜੇ ਪਿਆਜ਼ ਆ ਕੱਟ ਕੇ ਰੱਖ ਛੱਡੇ ਨੇ, ਉਹ ਵੀ ਆਪਾਂ ਵਿੱਚ ਲਸਣ ਦੇ ਅਤੇ ਜੀਰੇ ਦੇ ਨਾਲ ਹੀ ਭੁੰਨ ਲਾਂਗੇ। ਹਾਂਜੀ, ਇਹਨੂੰ ਹੁਣ ਆਪਾਂ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਲਸਣ, ਪਿਆਜ਼ ਅਤੇ ਜੀਰੇ ਨੂੰ ਤੜਕਾ ਇਹ ਆਪਾਂ ਹੌਲੀ ਹੌਲੀ ਪਿੰਕ ਜਿਹਾ ਹੋਣ ਤਾਈਂ ਭੁੰਨਾਂਗੇ। ਉਸ ਤੋਂ ਬਾਅਦ ਜਿਹੜੇ ਆਪਾਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਕੱਟੇ ਸੀ, ਉਹ ਵੀ ਆਪਾਂ ਨਾਲ ਹੀ ਫਰਾਈ ਕਰ ਲਾਂਗੇ ਤੜਕੇ ਦੇ ਨਾਲ ਹੀ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਹੈਗਾ। ਹਾਂਜੀ, ਤੜਕਾ ਆਪਣਾ ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ ਹੈਗਾ, ਤੁਸੀਂ ਦੇਖ ਰਹੇ ਹੋ ਬਿਲਕੁਲ ਇੱਕਦਮ ਪੈਨ ਦੇ ਵਿੱਚ ਫਿਰੀ ਜਾ ਰਿਹਾ, ਘਿਓ ਛੱਡਤਾ ਹੈਗਾ। ਹੁਣ ਆਪਾਂ ਪਾਵਾਂਗੇ ਗਰਮ ਮਸਾਲਾ, ਜਿਹੜਾ ਕਿ ਆਪਾਂ ਘਰੇ ਤਿਆਰ ਕੀਤਾ ਹੋਇਆ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਧਨੀਆ ਪਾਊਡਰ। ਸਾਰਿਆਂ ਤੋਂ ਲਾਸਟ ਤੇ ਆਪਾਂ ਪਾਵਾਂਗੇ ਭੁੰਨਿਆ ਹੋਇਆ ਜੀਰਾ। ਹਾਂਜੀ, ਇਹਦੇ ਨਾਲ ਦਾਲ ਦਾ ਟੇਸਟ ਹੈ ਜਿਹੜਾ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ। ਸਾਰੇ ਮਸਾਲੇ ਪਾਉਣ ਤੋਂ ਬਾਅਦ ਹੁਣ ਆਪਾਂ ਕੁਝ ਸੈਕਿੰਡ ਲਈ ਚੰਗੀ ਤਰ੍ਹਾਂ ਮਸਾਲਿਆਂ ਨੂੰ ਤੜਕੇ ਦੇ ਵਿੱਚ ਭੁੰਨ ਲੈਣਾ ਹੈਗਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਮੇਥੀ। ਮੇਥੀ ਪਾਉਣ ਨਾਲ ਦਾਲ ਦੇ ਵਿੱਚ ਖੁਸ਼ਬੂ ਵੀ ਸੋਹਣੀ ਆਉਂਦੀ ਹੈ ਅਤੇ ਟੇਸਟ ਵੀ ਬਹੁਤ ਵਧੀਆ ਬਣ ਜਾਂਦਾ ਅਤੇ ਦਾਲ ਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ ਹੈਗਾ। ਹੁਣ ਆਪਾਂ ਸਾਰਾ ਤੜਕਾ ਜਿਹੜਾ ਆਪਾਂ ਦਾਲ ਦੇ ਵਿੱਚ ਮਿਕਸ ਕਰ ਦੇਣਾ ਹੈਗਾ ਚੰਗੀ ਤਰ੍ਹਾਂ। ਇੱਕਦਮ ਦਾਲ ਦਾ ਕਲਰ ਦੇਖਿਓ ਤੁਸੀਂ ਕਿੰਨਾ ਵਧੀਆ ਬਣ ਕੇ ਤਿਆਰ ਹੋ ਜਾਣਾ ਹੈਗਾ। ਦਾਲ ਆਪਣੀ ਚੰਗੀ ਤਰ੍ਹਾਂ ਬਣੀ ਹੋਈ ਸੀ ਅਤੇ ਆਪਣਾ ਤੜਕਾ ਵੀ ਬਹੁਤ ਸੋਹਣਾ ਵਿੱਚ ਜਾ ਕੇ ਮਿਕਸ ਹੋ ਗਿਆ ਹੈਗਾ ਅਤੇ ਦਾਲ ਆਪਣੀ ਇੱਕਦਮ ਪਰਫੈਕਟ ਰੈਡੀ ਹੈਗੀ। ਤੁਸੀਂ ਦੇਖ ਸਕਦੇ ਹੋ, ਨਾ ਜ਼ਿਆਦਾ ਦਾਲ ਪਤਲੀ ਹੈ, ਨਾ ਜ਼ਿਆਦਾ ਗਾੜ੍ਹੀ ਹੈ, ਦਾਲ ਇੱਕਦਮ ਆਪਣੀ ਬਣ ਕੇ ਤਿਆਰ ਹੈ। ਤੁਸੀਂ ਹੁਣ ਇਹਨੂੰ ਜਿਵੇਂ ਮਰਜ਼ੀ ਸਰਵ ਕਰੋ, ਚਾਹੇ ਰੋਟੀ ਨਾਲ, ਪਰੌਂਠੇ ਨਾਲ, ਜਿਸ ਤਰ੍ਹਾਂ ਤੁਹਾਡਾ ਮਨ ਕਰੇ ਖਾਓ, ਚਾਹੇ ਮਾਰਨਿੰਗ 'ਚ ਖਾਓ, ਚਾਹੇ ਤੁਸੀਂ ਈਵਨਿੰਗ 'ਚ। ਹਾਂਜੀ, ਦਾਲ ਨੂੰ ਆਪਾਂ ਫੇਰ ਤੋਂ ਇੱਕ ਵਾਰੀ ਤੜਕਾ ਲਗਾਵਾਂਗੇ। ਕੜਛੀ ਦੇ ਵਿੱਚ ਆਪਾਂ ਦੋ ਚਮਚ ਦੇਸੀ ਘੀ ਦੇ ਪਾ ਲਏ ਨੇ। ਇਹਦੇ ਵਿੱਚ ਆਪਾਂ ਨਮਕ ਤੇ ਮਿਰਚ ਚੰਗੀ ਤਰ੍ਹਾਂ ਫਰਾਈ ਕਰਕੇ ਦਾਲ ਦੇ ਵਿੱਚ ਪਾਵਾਂਗੇ। ਇਸ ਨਾਲ ਦਾਲ ਦਾ ਕਲਰ ਹੈ ਜਿਹੜਾ ਹੋਰ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਜਾਂਦਾ। ਸੌਰੀ, ਮੇਰਾ ਕੈਮਰਾ ਬੰਦ ਰਹਿ ਗਿਆ ਸੀ ਨਮਕ ਮਿਰਚ ਪਾਉਂਦੇ ਟਾਈਮ। ਅਤੇ ਤੁਸੀਂ ਦੇਖ ਸਕਦੇ ਹੋ ਆਪਣੀ ਦਾਲ ਦੇ ਵਿੱਚ ਕਿੰਨਾ ਸੋਹਣਾ ਕਲਰ ਆਇਆ ਸੀ ਦਾਲ ਦੇ ਵਿੱਚ ਨਮਕ ਮਿਰਚ ਪਾਉਣ ਨਾਲ ਉੱਤੋਂ ਦੀ। ਹਾਂਜੀ, ਅਤੇ ਦਾਲ ਆਪਣੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖ ਕੇ ਇੱਕਦਮ ਐਂ ਲੱਗਦਾ ਵੀ ਜਲਦੀ ਜਲਦੀ ਪਾਈਏ ਅਤੇ ਖਾਈਏ। ਤੁਸੀਂ ਵੀ ਮੇਰੇ ਦੱਸੇ ਅਨੁਸਾਰ ਬਣਾਓ, ਖਾਓ, ਆਪ ਖਾਓ, ਨਾਲੇ ਆਪਣੀ ਫੈਮਿਲੀ ਨੂੰ ਖਵਾਓ। ਇਹ ਦਾਲ ਬਹੁਤ ਹੀ ਟੇਸਟੀ ਬਣਦੀ ਹੈ। ਬਾਕੀ ਤੁਸੀਂ ਜ਼ਰੂਰ ਦੱਸਿਓ ਮੈਨੂੰ ਤੁਹਾਡੀ ਦਾਲ ਕਿੱਦਾਂ ਦੀ ਬਣੀ।
ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬਾਕੀ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਲੈ ਕੇ ਨਵੀਂ ਰੈਸਪੀ ਨਾਲ, ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।